ਚੱਲ ਕਾਲੇ ਕੋਲੇ ਜਾਂਦੇ ਯਾਰ ਅੱਜ, ਪਤਾ ਨਹੀਂ ਘਰੇ ਹੋਊਗਾ ਕਿ ਨਾ, ਜੇ ਮਿਲ ਜੇ ਤਾਂ ਵੀ ਚੰਗਾ। ਚੱਲ ਕੰਮ ਤਾਂ ਕਰ ਲੂੰਗਾ, ਚੱਲਦੇ ਆ।
ਅਮਲੀ ਨਾਲ ਵਿਆਹ ਨਹੀਂ ਕਰਵਾਉਣਾ, ਅਮਲੀ ਦੱਸ ਕੀ ਬੰਦੇ ਨੀ ਅਮਲੀ ਨਾਲ।
ਓ ਕਾਲੇ।
ਹਾਂ ਬਈ।
ਓ ਯਾਰ ਮੈਂ ਤਾਂ ਤੇਰੇ ਕੋਲੇ ਆਇਆ ਸੀਗਾ।
ਹਾਂਜੀ।
ਓ ਯਾਰ ਉਹ ਸੀ ਘਰ ਜਾ ਢਾਉਣਾ ਸੀ ਯਾਰ, ਤੇ ਦੋ ਤਿੰਨ ਦਿਨ ਲਵਾ ਦੇ ਮੇਰੇ ਨਾਲ। ਮੈਂ ਜਵਾਕ ਜਿਹਦਾ ਵਿਆਹ ਧਰ ਰੱਖਿਆ, ਉਹ ਹੁਣ ਦਿਨ ਨੇੜੇ ਆਈ ਜਾਂਦੇ ਐ, ਤੇ ਮਿਸਤਰੀ ਹੁਣ ਆਊਗਾ ਦੋ ਚਾਰ ਦਿਨਾਂ 'ਚ, ਤੇ ਉਹ ਉਹਨੂੰ ਘਰ ਪੱਟਣਾ ਉਹ ਤੇ ਫਿਰ ਪਾਉਣਾ ਹੈ। ਹੁਣ ਦੱਸ ਯਾਰ ਕੀ ਕਰਾਂ ਮੈਂ?
ਪੱਟ ਤਾਂ ਦੇਵਾਂ ਬਾਈ।
ਪੱਟਦੀ ਫਿਰ ਤੂੰ ਐਂ ਕਰ, ਕਿੰਨੀ ਦਿਹਾੜੀ ਲਵੇਂਗਾ?
ਉਹ ਤਾਂ ਬਾਈ ਆ ਸਾਢੇ ਚਾਰ ਸੌ ਚੱਲਦੀ ਐ, ਚੱਲ ਤੇਰੇ ਨਾਲ ਪੁਰਾਣੀ ਲਿਆ ਜਾ, ਤੂੰ ਚਾਰ ਸੌ ਦੇ ਦੀ।
ਚੱਲ ਠੀਕ ਹੈ ਫਿਰ, ਕੋਈ ਨਹੀਂ।
ਤੇ ਨਾਲ ਕੋਈ ਮਿਲਿਆ ਕਰੂ?
ਮੇਰੇ ਫਿਰ ਦਿਹਾੜੀ ਤੂੰ ਕਿੰਨੀ ਲਵੇਂਗਾ?
ਦਿਹਾੜੀ ਚਾਰ ਸੌ ਦੇ ਦੀ ਤੂੰ।
ਹਾਂ ਚੱਲ ਮੈਂ ਪੰਜਾਹ ਕੱਟ ਦਊਂ, ਨਾਲ ਹੋਰ ਹੁਣ ਤੈਨੂੰ ਕੀ ਚਾਹੀਦਾ?
ਬਸ ਤੜਕੇ ਖਾਣ ਨੂੰ ਭੁੱਕੀ ਭਾਕੀ ਦੇ ਦਿਆ ਕਰੀ, ਹੱਥ ਨੇ ਇੱਕ ਬੋਤਲ ਦੇ ਦਿਆ ਕਰੀ, ਬਸ ਬਹੁਤ ਇੰਨੇ ਕੁ ਤੇਰੇ ਨਾਲ ਲਿਹਾਜ਼ ਐ।
ਓਏ ਬਾਪੂ ਹਜੇ ਲਿਹਾਜ਼ ਕਾਹਦੀ ਰਹਿ ਗਈ, ਤੂੰ ਮੇਰੀ ਸੁਣ ਲੈ ਗੱਲ ਵੀ ਸੌ ਦਾ ਪੋਸਤ ਹੋ ਗਿਆ, ਢਾਈ ਸੌ ਦੀ ਬੋਤਲ ਹੋ ਗਈ, ਤੇ ਚਾਰ ਸੌ ਉਹ ਹੋ ਗਿਆ, ਸਾਢੇ ਸੱਤ ਸੌ ਰੁਪਿਆ ਹੋ ਗਿਆ। ਮੈਨੂੰ ਪਤੀ ਅੱਠ ਸੌ ਹੀ ਮੰਨ ਤੂੰ, ਅੱਠ ਸੌ ਰੁਪਿਆ ਮੈਂ ਤੈਨੂੰ ਦੇਊਂਗਾ, ਉਹਨਾਂ 'ਚ ਤਾਂ ਦੋ ਬੰਦੇ ਮਿਲ ਜਾਣਗੇ। ਹੁਣ ਬੰਦੇ ਮਿਲਦੇ ਨਹੀਂ, ਮੈਂ ਤਾਂ ਤੈਨੂੰ ਕਹਿੰਦਾ ਤੂੰ ਮੇਰੇ ਨਾਲ ਲਵਾ ਦੇ ਯਾਰ।
ਤੁਸੀਂ ਦੋ ਬੰਦਿਆਂ ਦੀ ਦਿਹਾੜੀ ਤਾਂ ਕਹਿਤੀ ਬਈ, ਜਦੋਂ ਮਾਲ ਮੂਲ ਖਾਧਾ ਹੋਇਆ ਤੇ ਮੈਂ ਚਾਰ ਬੰਦਿਆਂ ਜਿੰਨਾ ਕਰਿਆ ਕੰਮ, ਤੁਸੀਂ ਉਹ ਚੀਜ਼ ਨਹੀਂ ਸੋਚਦੇ, ਐਂ ਦੇਖ ਲਿਆ ਵੀ ਦਿਹਾੜੀ ਦੋ ਜਣਿਆਂ ਦੀ ਹੋ ਗਈ।
ਚੱਲ ਠੀਕ ਹੈ ਫਿਰ ਕੱਲ ਨੂੰ ਤੂੰ ਆ ਜੀ।
ਕੋਈ ਨਹੀਂ ਬਾਈ, ਤੜਕੇ ਤਾਂ ਮੈਂ ਸੁਨੇਹੇ ਆ ਜੂਆਂ, ਪਰ ਇੱਕ ਗੱਲ ਐ, ਜੇ ਮੈਂ ਕੁਛ ਮੰਗ ਮੁੰਗ ਲਿਆ ਨਾ, ਨਖਰੇ ਜੇ ਨਾ ਕਰੀ ਬਾਈ ਓਏ।
ਚੱਲ ਆ ਤਾਂ ਗਿਆ, ਚੰਗਾ ਹੋ ਗਿਆ।
ਕਿਵੇਂ?
ਹੋਰ ਕਿਵੇਂ ਆ ਗਿਆ?
ਹਾਂ ਆ ਗਏ ਬਾਈ।
ਚੱਲ ਫਿਰ ਮੈਂ ਚਾਹ ਲਿਆਉਣਾ ਤੈਨੂੰ।
ਚਾਹ ਤਾਂ ਚਾਹ ਦੇ ਨਾਲ ਫਿਰ ਚੱਕ ਲਈ ਚੰਗਾ।
ਪੋਸਤ? ਹਾਂ ਉਹ ਵੀ ਲਿਆ ਦਿੰਦਾ ਫਿਰ ਮੈਂ ਤੈਨੂੰ, ਚਾਹ ਬਣੀ ਜਾਂਦੀ ਹੈ, ਨਹੀਂ ਤੈਨੂੰ ਮੈਂ ਛੇਤੀ ਲਿਆ ਦਿੰਦਾ।
ਹਾਂ ਹਾਂ
ਹੁਣ ਮੈਨੂੰ ਐ ਮੈਂ ਕਿਹਾ ਚੱਲ ਬਣ ਜਾਣ ਦੇ, ਫਿਰ ਮੈਂ ਤੈਨੂੰ ਪਿਆਉਣਾ ਨਾਲੇ ਪੋਸਤ ਖਵਾ ਦੂੰਗਾ।
ਹਾਂ ਲਿਆ ਲਿਆ ਲਿਆ।
ਉਹ ਲੈ ਤਾਂ ਆਊਂਗਾ ਫਿਰ, ਕੋਈ ਦੋ ਇੱਟਾਂ ਦਾ ਪੱਟ ਦੇ ਇੰਨੇ, ਹਜੇ ਤਾਂ ਆ ਕੇ ਤੂੰ ਇੱਥੇ ਹੀ ਖੜ ਗਿਆ ਯਾਰ।
ਓਏ ਪਤੰਦਰਾ, ਹੱਡ ਤਾਂ ਮੇਰਾ ਕੋਹ ਕੋਹ ਤੇ ਫਿਰਦਾ, ਇੱਟਾਂ ਕਿਵੇਂ ਪੱਟ ਦੂੰ? ਇਹਨਾਂ ਨੂੰ ਪਹਿਲਾਂ ਜੋੜੂਆਂ, ਕਾਇਮ ਕਰੂੰ ਸਰੀਰ ਨੂੰ, ਫਿਰ ਦੇਖੀ ਚਾਰ ਪੱਟੂ, ਦੋ ਦੀ ਥਾਂ ਚਾਰ ਚਾਰ।
ਮੈਨੂੰ ਤਾਂ ਐਂ ਲੱਗਦਾ ਵੀ ਜੇ ਇੱਕ ਪੱਟ ਦੇ ਉਹ ਵੀ ਚੰਗਾ ਯਾਰ, ਲਾ ਦੇ ਵੀ।
ਤੂੰ ਲੈ ਕੇ ਆ ਜਾ।
ਹਾਂ ਲਿਆ ਦਿੰਦਾ ਫਿਰ ਚਾਹ ਤਾਂ ਤੈਨੂੰ ਮੈਂ।
ਹਾਂ, ਇੱਕ ਜਰਦੇ ਦੀ ਪੁੜੀ ਵੀ ਲਿਆ ਦੀ, ਮੁੱਕਿਆ ਪਿਆ ਮੇਰੇ ਕੋਲ।
ਚੱਲ ਚੰਗਾ ਫਿਰ। ਉਹ ਭੈਣ ਦੇ ਲੱਕੜਾ ਵੀਹ ਰੁਪਈਆਂ ਦੀ ਪੁੜੀ ਨਹੀਂ ਦੱਸਦੀ ਲਿਆ ਸਕਿਆ ਤੂੰ, ਹੋਰ ਕੀ ਕਰੇਂਗਾ?
ਜੇ ਵੀਹ ਰੁਪਏ ਹੁੰਦੇ ਮੇਰੇ ਕੋਲ, ਮੈਂ ਤੇਰੀ ਦਿਹਾੜੀ ਦੇ ਹੋਇਆ ਤੇਰੇ ਮੈਂ।
ਉਹ ਤਾਂ ਮੈਨੂੰ ਪਤਾ ਹੀ ਹੈ ਫਿਰ ਤੂੰ ਮੇਰੀ ਦਿਹਾੜੀ ਤੇ ਕਦੋਂ ਆਉਂਦਾ ਸੀਗਾ। ਉਹ ਚੱਲ ਕੋਈ ਨਹੀਂ, ਫਿਰ ਮੈਂ ਤੈਨੂੰ ਲਿਆ ਦਿੰਦਾ ਪੈਸੇ, ਤੇ ਤੂੰ ਫਿਰ ਐਂ ਕਰੀ, ਮੈਂ ਕਿੱਧਰ ਜਾਊਂ, ਉੱਥੇ ਮੈਂ ਚਾਹ ਬਣਾਈ ਜਾਂਦਾ, ਤੇ ਤੂੰ ਭੱਜ ਕੇ ਜਾਂਦੀ ਪੁੜੀ ਫੜ ਲਈ।
ਮੈਂ ਨਾ ਮੈਂ
ਹਾਂ ਖੜ ਜਾ, ਮੇਰੇ ਕੋਲ ਖੁੱਲੇ ਪੈਸੇ ਹੈ ਨਹੀਂ ਹੁਣ।
ਲਿਆ ਲਿਆ ਲਿਆ।
ਆ ਖੜਾ ਇਹ ਤਾਂ। ਓਏ ਐ ਕਰ, ਵੀਹ ਰੁਪਏ ਹੈ ਨਹੀਂ ਖੁੱਲੇ ਤੇ ਪੰਜ ਸੌ ਦਾ ਨੋਟ ਹੈ ਤੇ ਚਾਰ ਸੌ ਅੱਸੀ ਰੁਪਏ ਮੈਨੂੰ ਵਾਪਸ ਲਿਆ ਦੀ।
ਅੱਛਾ, ਆਹ ਗੱਲਾਂ ਹੋਊਗੀਆਂ। ਮੈਂ ਲੈ ਕੇ ਭੱਜਦਾ ਤੇਰੇ ਪਿੰਡ ਦਾ ਯਾਰ, ਮੈਂ ਕਿਹੜੀਆਂ ਗੱਲਾਂ ਕਰਦਾ?
ਓਏ ਭੈਣ ਦਾ ਲੱਕੜਾ, ਕੀ ਨਹੀਂ ਆਖਿਆ ਤੈਨੂੰ ਵੀ ਤੂੰ ਲੈ ਕੇ ਭੱਜਦਾ ਜਾਂ ਕੁਛ ਕਰਦਾ? ਮੈਨੂੰ ਚਾਰ ਸੌ ਅੱਸੀ ਰੁਪਈਆਂ ਦੀ ਲੋੜ ਹੈ, ਫਿਰ ਮੈਂ ਉਹ ਤੋਂ ਬਾਅਦ ਜਾ ਕੇ ਮੰਡੀੋਂ ਲੈ ਕੇ ਆਉਂਗਾ ਪੈਸੇ। ਮੇਰੇ ਕੋਲ ਰੁਪਈਏ ਹੀ ਇਹ ਹੈ, ਮੈਂ ਪੈਸੇ ਕਾਹਦੇ ਲਿਆਉਂਗਾ?
ਅੱਛਾ ਅੱਛਾ, ਹਜੇ ਕੁਛ ਆਖੇ ਹੀ ਨਹੀਂ। ਆਹ ਨੋਟ ਨਾ ਮੈਂ ਪੰਜ ਪੰਜ ਸੌ ਦੇ ਹਜੇ ਆਹ ਜਿਹੜੇ ਤੇਰਾ ਇਹੋ ਜੇ ਬਾਹਲੇ ਖਾ ਗਿਆ। ਕੀ ਹੋ ਗਿਆ ਜੋ ਹੁਣ ਮੇਰੀ ਜੇਬ 'ਚ ਹੈ ਨਹੀਂ?
ਓਏ ਚੱਲ,
ਲਿਆ ਦੂੰਗਾ ਮੋੜ ਕੇ। ਗੱਲਾਂ ਦੇਖ ਕਰਦਾ
ਉਹ ਤਾਂ ਮੈਨੂੰ ਪਤਾ ਹੀ ਹੈ, ਜੇ ਖਾ ਗਿਆ ਤਾਂ ਹੀ ਤਾਂ ਆਹ ਹਾਲਤ ਹੋ ਰਹੀ ਹੈ।
ਭਾਈ ਦਾ ਨਹੀਂ। ਮੈਂ ਜਮਾ ਇੱਥੇ ਆਉਣਾ, ਤੂੰ ਚਾਹ ਬਣਾ।
ਚਾਹ ਤਾਂ ਮੈਂ ਬਣਾ ਲੈਣਾ। ਚੱਲ ਮੋੜਿਆ ਹੀ ਸ਼ਹੀਦ ਨੇ ਕਿਤੇ ਉੱਥੇ ਬਹਿ ਜੇ, ਗੱਲੀ ਨਾ ਲੱਗ ਜੀ ਕਿਸੇ ਨਾਲ।
ਮੈਂ ਆ ਗਿਆ। ਮੈਂ ਕਿਹਾ ਤੂੰ ਪੱਤੀ ਪਾ ਕੇ ਚਾਹ ਬਣਾ, ਗੱਲਾਂ ਗੁੱਲਾਂ ਦੱਸ, ਤੂੰ ਛੱਡ ਦੇ ਸਾਰੀਆਂ ਗੱਲਾਂ। ਅਮਲੀ ਲਿਆ ਅਮਲੇ ਨਾ ਨਾਰੇ ਮਾਮਲੇ ਅਮਲੀ ਨਾ ਨਾ ਸਵੇਰੇ ਸਵੇਰੇ ਤਾਂ ਭੈਣ ਨੇ ਨਾ ਅਮਲੀ ਨੂੰ ਸਾਈਕਲ ਤੋਰਨਾ ਵੀ ਔਖਾ ਲੱਗਦਾ, ਹੱਡ ਭੈਣ ਨੇ ਜੋੜਦੇ ਨਹੀਂ, ਜੁੜਦੇ ਨਹੀਂ। ਚੱਲ ਐ ਜੀ ਨੌਤੀ ਸੌ ਲਗੌੜ ਫਿਰਦੀ ਐ, ਪਹਿਲਾਂ ਜਾ ਕੇ ਆਪਾਂ ਸਮਾਨ ਖਰੀਦੀਏ ਤੇ ਲਿਆਈਏ ਸਮਾਨ ਸਮੂਨ ਤੇ ਬਣਾਈਏ ਸਰੀਰ ਸਰੂ, ਫੇਰ ਦੇਖਦੇ ਆ ਜੱਟਾਂ ਦਾ। ਇਹ ਜੱਟਾਂ ਨੂੰ ਕੀ ਦਬਾ ਲਾਂ ਆਪਾਂ ਯਾਰ, ਬਥੇਰੇ ਖਾ ਗਏ। ਉੱਤਰ ਜੀ ਘਰ ਕੋਈ ਆ ਗਿਆ, ਕਿਤੇ ਡਿੱਗ ਪਈਏ। ਦੇਖਦੇ ਆ ਹੁਣ ਲੈਂਦੇ ਬਾਈ। ਓ ਓ ਬਾਈ ਬਾਈ ਓ।
ਓਏ ਭੈਣ ਦਾ ਲੱਕੜਾ, ਇਹਨੂੰ ਕੀ ਹੋ ਗਿਆ ਓਏ? ਇਹਦੇ ਕੋਲੇ ਕੁਛ ਹੈ ਹੂ ਤਾਂ ਨਹੀਂ? ਭੈਣ ਦਾ ਲੱਕੜਾ, ਲੈ ਮੇਰਾ ਸਾਲਾ ਜਰਦਾ ਲੈਣ ਗਿਆ ਸੀ, ਉਹ ਲਿਆਇਆ ਨਹੀਂ, ਪਤਾ ਨਹੀਂ ਕਿਹਦੇ ਨਾਲ ਰਲ ਗਿਆ ਤੇ ਮੰਡਲ ਲਈ ਫਿਰਦਾ ਇਕੱਲਾ। ਨਾ ਕੋਈ ਪੰਜੀ ਇਹਦੇ ਕੋਲੇ ਹੈਗੀ, ਨਾ ਕੋਈ ਇਹਦੇ ਕੋਲੇ ਨਸ਼ਾ ਪੱਤਾ ਯਾਰ, ਕਮਾਲ ਹੋ ਗਈ ਯਾਰ, ਬੜਾ ਯਾਰ ਫਾਨਾ ਹੋਇਆ। ਲੈ ਅੱਗੇ ਲਿਆਉਂਦੇ ਨਹੀਂ ਤੁਸੀਂ, ਲਿਆਉਂਦਾ ਨਹੀਂ। ਮੈਨੂੰ ਕਹਿੰਦਾ ਮੈਂ ਆਏਂ ਭੁੱਕੀ ਖਾਊਂਗਾ, ਮੈਂ ਫਲਾਨਾ ਖਾਊਂਗਾ। ਜਿਹੜਾ ਸਮਾਨ ਖਾਣਾ ਸੀ ਉਹ ਤਾਂ ਮੇਰਾ ਸਾਲੇ ਨੇ ਖਾਧੀ ਨਹੀਂ। ਮੇਰੇ ਪੰਜ ਸੌ ਰੁਪਈਆ ਲਿਜਾ ਕੇ ਤੇ ਮਗਰ ਉਹ ਖਰਚਾ ਆ। ਹੁਣ ਖਬਰ ਹੈ ਉੱਥੇ ਯਾਰ ਮੈਡੀਕਲ ਤੇ ਵਗ ਗਿਆ ਹੋਊਗਾ, ਸਿਗਨੇਚਰ ਸਿਗਨੂਚਰ ਸੌ ਸਮਾਨ ਚੱਲਦਾ, ਉਹ ਖਾ ਗਿਆ ਹੋਊਗਾ, ਮੁੜ ਕੇ ਬਸ ਰਹਿ ਗਿਆ। ਜੇ ਪੋਸਤ ਖਾਂਦਾ ਕਾਹਨੂੰ ਡਿੱਗਦਾ? ਪੋਸਤ ਖਾਵੇ ਬੰਦਾ ਵਧੀਆ ਰਹਿੰਦਾ, ਕੰਮ ਤਾਂ ਕਰਦਾ।
ਹੁਣ ਇਹ ਤਾਂ ਐਂ ਕਹਿਣਗੇ ਵੀ ਯਾਰ ਤੁਸੀਂ ਤਾਂ ਐਂ ਕਹਿੰਦੇ ਹੋ ਵੀ ਯਾਰ ਪੋਸਟ ਵਧੀਆ ਹੈ। ਬਾਈ, ਪੋਸਟ ਪੂਸਟ ਕੁਛ ਨਹੀਂ ਕਹਿੰਦੇ ਅਸੀਂ, ਚੰਗਾ ਠੀਕ ਹੈ, ਖੜਾ ਹੋ ਜਾ ਬਾਈ ਤੇ ਗੱਲ ਕਰੋ। ਇੱਕ ਬੇਨਤੀ ਹੈ ਵੀ ਜਿਹੜਾ ਆਹ ਸਮਾਨ ਖਾ ਕੇ ਹੈ, ਉਹ ਦਿਹਾੜੀਏ ਦੱਪੇ ਸਾਰੇ ਡਿੱਗ ਪੈਂਦੇ ਐ। ਇਹ ਅਸੀਂ ਵੀਡੀਓ ਬਣਾਈ ਤਾਂ ਹੈ ਵੀ ਇਹ ਸਾਡੇ ਨਾਲ ਬਹੁਤ ਵਾਰੀ ਹੁੰਦੀ ਹੈ, ਜਦੋਂ ਅਸੀਂ ਬੰਦੇ ਲੈ ਆਉਨੇ ਆ ਤੇ ਮਗਰੋਂ ਉਹ ਤੈਨੂੰ ਪਤਾ ਤੂੜੀ ਤਾੜੀ ਦੇ ਵਿੱਚ ਹੀ ਧੱਸ ਜਾਂਦੇ ਆ, ਕਣਕ ਕੁਣਕ ਸਾਡੀ ਵਿਚਾਲੀ ਰਹਿ ਜਾਂਦੀ ਹੈ, ਦਾਣੇ ਵੀ ਕਾਲਿਆ ਵਿਚਾਲੀ ਰਹਿ ਜਾਂਦੇ ਆ।
ਵਿਚਾਲੇ ਰਹਿੰਦੇ ਆ, ਸਹੀ ਗੱਲ ਆ।
ਹਾਂ, ਤਾਂ ਕਰਕੇ ਬਣਾਈ ਹੈ ਇਹ, ਹੋਰ ਕੋਈ ਨਸ਼ਾ ਨਹੀਂ ਖਾਧਾ ਤੇ ਕੋਈ ਕੁਛ ਨਹੀਂ ਕਰਿਆ। ਵੀ ਪੋਸਟ ਪੂਸਟ ਹੀ ਚਲਾ ਦੇਣੇ ਇਹਦੇ ਨਾਲੋਂ ਵਧੀਆ ਗੋਲੀਆਂ ਨਾਲੋਂ, ਪਰ ਗੋਲੀਆਂ ਨਾ ਚੱਲਣ ਯਾਰ, ਗੋਲੀਆਂ ਬਹੁਤ ਮਾੜੀ ਚੀਜ਼ ਹੈ।
ਜਿਹੜਾ ਮੈਡੀਕਲ ਨਸ਼ਾ ਆ ਗਿਆ ਤੇ ਜਾਂ ਉਦੋਂ ਵੱਡੇ ਉੱਚੇ ਲੈਵਲ ਦੇ ਨਸ਼ੇ ਆ ਗਏ, ਇਹ ਬੰਦ ਹੋਣੇ ਚਾਹੀਦੇ ਆ।
ਇਹ ਬੰਦ ਹੋਣੇ ਚਾਹੀਦੇ ਹੈ। ਹਾਂਜੀ, ਸਾਰਿਆਂ ਨੂੰ ਧੰਨਵਾਦ।
ਚਲੋ,
ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰੋ।
ਲਾਈਕ ਜ਼ਰੂਰ ਕਰਨਾ।
ਧੰਨਵਾਦ।